ਇਹ ਤਸਵੀਰਾਂ ਹੋਲੇ ਮਹੱਲੇ ਮੌਕੇ ਸਾਹਮਣੇ ਆਈਆਂ ਨੇ, ਜਿੱਥੇ ਇੱਕ ਛੋਟੀ ਜਿਹੀ ਬੱਚੀ ਰੱਸੀ ਦੇ ਉੱਤੇ ਚੜ੍ਹ ਕੇ ਕਰਤੱਬ ਦਿਖਾ ਰਹੀ ਸੀ। ਇਸੇ ਦੌਰਾਨ ਮੰਤਰੀ ਹਰਜੋਤ ਸਿੰਘ ਬੈਂਸ ਉੱਥੇ ਪਹੁੰਚ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਇਸ ਬੱਚੀ ਨੂੰ ਰੱਸੀ ਦੇ ਉੱਤੋਂ ਥੱਲੇ ਉਤਾਰਿਆ ਜਾਂਦਾ ਹੈ ਅਤੇ ਕਰਤੱਬ ਕਰਵਾਉਣ ਵਾਲੇ ਦੇ ਉੱਤੇ ਗੁੱਸਾ ਵੀ ਕੀਤਾ ਜਾਂਦਾ ਹੈ ਕਿ ਉਹ ਛੋਟੀ ਜਿਹੀ ਬੱਚੀ ਤੋਂ ਅਜਿਹੇ ਕਰਤੱਬ ਕਰਵਾ ਰਿਹਾ ਹੈ, ਜਾਨ ਜੋਖਿਮ ਦੇ ਵਿੱਚ ਪਾਈ ਹੋਈ ਹੈ ਅਤੇ ਬੱਚੀ ਦੀ ਪੜ੍ਹਾਈ ਕਰਨ ਦੀ ਉਮਰ ਹੈ। ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਗਈ ਹੈ ਅਤੇ ਉਹਨਾਂ ਲਿਖਿਆ ਹੈ ਕਿ ਮੇਰੀ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜੇਕਰ ਤੁਸੀਂ ਕਿਤੇ ਵੀ ਛੋਟੇ-ਛੋਟੇ ਬੱਚਿਆਂ ਤੋਂ ਤਮਾਸ਼ਾ ਦਿਖਾ ਕੇ ਪੈਸੇ ਕਮਾਉਣ ਜਾਂ ਜੋਖਿਮ ਵਾਲੇ ਕੰਮ ਕਰਦੇ ਦਿਖਾਈ ਦੇਣ ਤਾਂ ਕਿਰਪਾ ਕਰਕੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਉਹਨਾਂ ਨੂੰ ਤੁਰੰਤ ਰੋਕੋ। ਇਹ ਮਾਸੂਮ ਜਿੰਦੜੀਆਂ ਦੀ ਪੜ੍ਹਨ ਸਿੱਖਣ ਦੀ ਉਮਰ ਹੈ, ਨਾ ਕਿ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾ ਕੇ ਹੋਰਨਾਂ ਦਾ ਮਨੋਰੰਜਨ ਕਰਨ ਵਾਸਤੇ ਤਮਾਸ਼ਾ ਦਿਖਾਉਣ ਦੀ। ਇਹਨਾਂ ਭੋਲੇ ਭਾਲੇ ਮਾਸੂਮ ਬੱਚਿਆਂ ਤੋਂ ਤਮਾਸ਼ਾ ਕਰਵਾਉਣਾ ਤੇ ਤਮਾਸ਼ਾ ਦੇਖਣਾ ਦੋਨੇ ਹੀ ਕਾਨੂੰਨੀ ਅਪਰਾਧ ਵੀ ਨੇ। ਇਹ ਵੀਡੀਓ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਗਈ ਹੈ ਅਤੇ ਇਸ ਦੌਰਾਨ ਹਰਜੋਤ ਸਿੰਘ ਬੈਂਸ ਨੇ ਇਸ ਕੁੜੀ ਨੂੰ ਥੱਲੇ ਉਤਾਰਿਆ ਅਤੇ ਕਰਤੱਬ ਕਰਵਾਉਣ ਵਾਲੇ ਨੂੰ ਪੈਸੇ ਵੀ ਦਿੱਤੇ ਤੇ ਕਿਹਾ ਕਿ ਕੋਈ ਹੋਰ ਕੰਮ ਖੋਲ੍ਹ ਲਾ, ਪਰ ਅਜਿਹੇ ਕਰਤੱਬ ਨਾ ਕਰਵਾ ਛੋਟੀ ਜਿਹੀ ਬੱਚੀ ਤੋਂ, ਉਸ ਦੀ ਪੜ੍ਹਨ ਲਿਖਣ ਦੀ ਉਮਰ ਹੈ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
ਬੱਚਿਆਂ ਤੋਂ ਕਮਾਉਂਗੇ?
ਮੈਂ ਵੀ ਛੋਟਾ, ਮੈਂ ਵੀ ਕਰਦਾ ਸੀ।
ਤੂੰ ਕਰ ਦੋਗਾ ਬੱਚੀ ਪੜਨ ਉਹਦੇ ਇਹ ਕੰਮ ਹੈ?
क्या ਕਰੀਏ, ਮਜਬੂਰੀ ਹੈ।
ਨਹੀਂ ਨਹੀਂ, ਕੋਈ ਮਜਬੂਰੀ ਨਹੀਂ। ਚੱਕੋ ਇਹ। ਹੋਰ ਕੋਈ ਕੰਮ ਕਰਨ ਤੂੰ ਦੱਸ, ਪੈਸੇ ਲੈ, ਕੋਈ ਆਪਣਾ ਸਮਾਨ ਵੇਚ ਇੱਥੇ। ਬੱਚੇ ਦੇ ਇਹ ਕਰਕੇ ਤੂੰ ਕੰਮ ਕਰਾਏਂਗਾ ਯਾਰ? ਉਹ ਪੜਨ ਵਾਸਤੇ ਹੈ। ਜੇ ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਤੇ ਤਮਾਸ਼ਾ ਦੇਖ, ਬਾਕੀ ਸਾਰੇ ਫੋਟੋਆਂ ਤਮਾਸ਼ਾ ਦੇਖੀ। ਬੰਦ ਕਰੇ ਆ, ਪੈਸੇ ਲੈ ਤੂੰ ਆਪਣਾ ਕੋਈ ਇੱਥੇ ਹੋਰ ਸਮਾਨ। ਮਜਬੂਰੀ ਕੀ ਹੈ? ਪੈਸੇ ਲੈ ਆਪਣਾ ਕੋਈ ਇੱਥੇ ਦੁਕਾਨ ਲੈ ਕੇ ਕੁਛ ਇੱਥੇ ਵੇਚ ਥੱਲੇ ਲਾ ਕੇ। ਜੇ ਬੱਚੀ ਤੋਂ ਕੰਮ ਕਰਾਇਆ ਦੇਖੀ ਆ ਇੱਥੇ ਤਮਾਸ਼ਾ ਦੇਖਣਾ ਇਹ ਅਲਾਉ ਨੇ?
ਬੱਚੇ, ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ। ਹਾਂ, ਆਪਾਂ ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ, ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ ਆਪਾਂ।
ਕੋਈ ਆਪਣਾ ਸਮਾਨ ਲੈ, ਇੱਥੇ ਵੇਚ, ਕੋਈ ਇਮਾਨਦਾਰੀ ਨਾਲ ਕਮਾ ਯਾਰ, ਆ ਲੈ।
ਸੁਣ ਲੈ।
ਜੇ ਬੱਚੇ ਤੋਂ ਦੁਬਾਰਾ ਕਿਤੇ ਵੀ ਕਰਾਇਆ ਦੇਖੀ ਫਿਰ ਹੱਥ ਚੱਕ ਕੇ ਇਹ ਜ਼ਬਤ ਕਰੋ, ਇਹਦਾ ਜ਼ਬਤ ਕਰੋ।
ਆ ਕਰੋ ਯਾਰ।
ਬਾਕੀ ਵੀ ਆਪਾਂ ਵੀ ਤਮਾਸ਼ਾ ਦੇਖੀ।
ਆ ਕਰੋ ਯਾਰ, ਕਲੋ ਜੀ ਦਾ।
ਇਹਦਾ ਕਰੋ, ਲੋਕਲ ਕਿਹੜਾ ਬੰਦਾ ਜੇ ਦੇਖ ਗਿਆ ਨਾ, ਚੱਕ ਕੇ ਲੈ ਜਾਂਗੇ।
ਮੈਂ ਬੁਲਾ ਦਿੰਦਾ ਮੈਂ ਸਰ।
ਉਹਨੂੰ ਕਹੋ। ਬੱਚਿਆਂ ਤੋਂ ਕਮਾਉਂਗੇ?
ਮੈਂ ਵੀ ਛੋਟਾ, ਮੈਂ ਵੀ ਕਰਦਾ ਸੀ।
ਤੂੰ ਕਰ ਦੋਗਾ ਬੱਚੀ ਪੜਨ ਉਹਦੇ ਇਹ ਕੰਮ ਹੈ?
क्या ਕਰੀਏ, ਮਜਬੂਰੀ ਹੈ।
ਨਹੀਂ ਨਹੀਂ, ਕੋਈ ਮਜਬੂਰੀ ਨਹੀਂ। ਚੱਕੋ ਇਹ। ਹੋਰ ਕੋਈ ਕੰਮ ਕਰਨ ਤੂੰ ਦੱਸ, ਪੈਸੇ ਲੈ, ਕੋਈ ਆਪਣਾ ਸਮਾਨ ਵੇਚ ਇੱਥੇ। ਬੱਚੇ ਦੇ ਇਹ ਕਰਕੇ ਤੂੰ ਕੰਮ ਕਰਾਏਂਗਾ ਯਾਰ? ਉਹ ਪੜਨ ਵਾਸਤੇ ਹੈ।
ਜੇ ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਜੇ ਤਮਾਸ਼ਾ ਦੇਖ, ਬਾਕੀ ਸਾਰੇ ਫੋਟੋਆਂ ਤਮਾਸ਼ਾ ਦੇਖੀ। ਬੰਦ ਕਰੇ ਆ ਪੈਸੇ ਲੈ ਤੂੰ ਆਪਣਾ ਕੋਈ ਇੱਥੇ ਹੋਰ ਸਮਾਨ। ਮਜਬੂਰੀ ਕੀ ਹੈ? ਪੈਸੇ ਲੈ ਆਪਣਾ ਕੋਈ ਇੱਥੇ ਦੁਕਾਨ ਲੈ ਕੇ ਕੁਛ ਇੱਥੇ ਵੇਚ ਥੱਲੇ ਲਾ ਕੇ। ਜੇ ਬੱਚੀ ਤੋਂ ਕੰਮ ਕਰਾਇਆ, ਦੇਖੀ ਆ ਇੱਥੇ ਤਮਾਸ਼ਾ ਦੇਖਣਾ।
ਬੱਚੇ, ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ।
ਇਹ ਅਲਾਉ ਨੇ?
ਹਾਂ, ਆਪਾਂ ਨਮਾਜ਼ ਤੋਂ ਕੰਮ ਨਹੀਂ ਕਰ ਸਕਦੇ, ਨਮਾਜ਼ ਤੋਂ ਕੰਮ ਨਹੀਂ ਕਰ ਸਕਦੇ ਆਪਾਂ।
ਕੋਈ ਆਪਣਾ ਸਮਾਨ ਲੈ, ਇੱਥੇ ਵੇਚ, ਕੋਈ ਇਮਾਨਦਾਰੀ ਨਾਲ ਕਮਾ ਯਾਰ, ਆ ਲੈ।
ਸੁਣ ਲੈ ਯਾਰ।
ਜੇ ਬੱਚੇ ਤੋਂ ਦੁਬਾਰਾ ਕਿਤੇ ਵੀ ਕਰਾਇਆ, ਦੇਖੀ ਫਿਰ ਆ ਚੱਕ ਦੇ, ਇਹ ਜ਼ਬਤ ਕਰੋ, ਇਹਦਾ ਜ਼ਬਤ ਕਰੋ।
ਆ ਕਰੋ ਯਾਰ।
ਬਾਕੀ ਵੀ ਆਪਾਂ ਵੀ ਤਮਾਸ਼ਾ ਦੇਖੀ।
ਆ ਕਰੋ ਯਾਰ, ਕਲੋ ਜੀ ਦਾ।
ਇਹਦਾ ਕਰੋ, ਲੋਕਲ ਕਿਹੜਾ ਬੰਦਾ ਜੇ ਦੇਖ ਗਿਆ ਨਾ, ਚੱਕ ਕੇ ਲੈ ਜਾਂਗੇ।
ਮੈਂ ਬੁਲਾ ਦਿੰਦਾ ਮੈਂ ਸਰ।
ਉਹਨੂੰ ਕਹੋ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.